ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਆਖਰੀ ਚਰਮ ਤੇ ਚੋਣ ਪ੍ਰਚਾਰ ਚੱਲ ਰਹੇ ਨੇ। 1 ਜੂਨ ਨੂੰ ਪੰਜਾਬ ਦੇ ਅੰਦਰ ਵੋਟਾਂ ਪੈਣੀਆਂ ਨੇ ਤੇ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਪੰਨਵਾ ਵਿਖੇ ਇੱਕ ਰੈਲੀ ਨੁਮਾ ਪ੍ਰੋਗਰਾਮ ਕਰਵਾਉਣ ਵਿੱਚ ਸਫਲ ਹੋ ਗਏ ਨੇ ਸਾਬਕਾ ਚੇਅਰਮੈਨ ਵਰਿੰਦਰ ਪੰਨਵਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸੁਖਪਾਲ ਸਿੰਘ ਖਹਿਰਾ ਦੀ ਆਮਦ ਤੇ ਇੱਕ ਵੱਡਾ ਇਕੱਠ ਹੋ ਗਿਆ ਹੈ ਤੇ ਖਹਿਰਾ ਦਾ ਕੀ ਕਹਿਣਾ ਤੇ ਕੀ ਕਹਿਣਾ ਵਰਿੰਦਰ ਪੰਨਵਾ ਦਾ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਭਮਾ ਕੇ ਚੁਣਾਵੀ ਮਾਹੌਲ ਹੈ, ਪਰ ਨਾਲੋਂ ਨਾਲ ਗਰਮੀ ਦਾ ਪਾਰਾ ਵੀ ਸਿਖਰਾਂ ਤੇ ਹੈ। ਸੋ ਇੱਕ ਵੱਡਾ ਇਕੱਠ ਪੰਨਵਾ ਦੇ ਅੰਦਰ ਹੋ ਗਿਆ ਹੈ ਤੇ ਵਰਿੰਦਰ ਪੰਨਵਾ ਕੁਝ ਕਹਿ ਰਹੇ ਨੇ, ਆਓ ਤੁਸੀਂ ਵੀ ਸੁਣ ਲਓ।
ਵੀ ਬਹੁਤ ਚੰਗੇ, ਹਰ ਇੱਕ ਵਰਕਰ ਤੇ ਲੋਕਾਂ ਦੇ ਨਾਲ ਖੜਨ ਵਾਲੇ ਲੀਡਰ ਸੀ। ਅੱਜ ਤਾਈਓ ਇਹਨਾਂ ਦਾ ਗਰੁੱਪ ਬਲਾਕ ਭਵਾਨੀਗੜ੍ਹ ਦੇ ਵਿੱਚ, ਹਲਕਾ ਸੰਗਰੂਰ ਦੇ ਵਿੱਚ ਕਾਇਮ ਖੜਾ ਹੈ। ਬਹੁਤ ਬਹੁਤ ਧੰਨਵਾਦ। ਨੂੰ ਭਜਾਉਣਾ ਹੈ ਤੇ ਮੋਦੀ ਨੂੰ ਭਜਾਉਣਾ ਹੈ। ਸਾਰੇ ਹੱਥ ਖੜੇ ਕਰਕੇ ਦੱਸੋ ਵੀ ਸਾਰੇ ਆਪਾਂ ਭਜਾ ਕੇ ਰਾਜੀ ਹਾਂ। ਬੋਲੇ ਸੋ ਨਿਹਾਲ। ਮੋਦੀ ਭਜਾਓ, ਮੋਦੀ ਭਜਾਓ। ਸਾਡੇ ਦਰਮਿਆਨ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੜੀ ਮਿਹਨਤ ਦੇ ਨਾਲ ਇਹ ਖਹਿਰਾ ਸਾਹਿਬ ਦੀ ਸਪੋਰਟ ਤੇ ਲੱਗੇ ਹੋਏ ਨੇ। ਬਾਲੀਆ ਸਾਹਿਬ ਵੀ ਬਹੁਤ ਚੰਗੇ, ਹਰ ਇੱਕ ਵਰਕਰ ਤੇ ਲੋਕਾਂ ਦੇ ਨਾਲ ਖੜਨ ਵਾਲੇ ਲੀਡਰ ਸੀ। ਅੱਜ ਤਾਈਓ ਇਹਨਾਂ ਦਾ ਗਰੁੱਪ ਬਲਾਕ ਭਵਾਨੀਗੜ੍ਹ ਦੇ ਵਿੱਚ, ਹਲਕਾ ਸੰਗਰੂਰ ਦੇ ਵਿੱਚ ਕਾਇਮ ਖੜਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਮੇਰੇ ਵੀਰੋ, ਮੁਲਾਜ਼ਮਾਂ ਦੀ ਗੱਲ ਕੋਈ ਨਹੀਂ ਕੀਤੀ ਕਿਸੇ ਨੇ। ਉਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਬਕਾਇਆ ਨੇ, ਉਹਨਾਂ ਨੂੰ ਤਨਖਾਹ ਨਹੀਂ ਮਿਲਦੀਆਂ, ਉਹਨਾਂ ਦਾ ਛੇਵੇਂ ਪੇ ਕਮਿਸ਼ਨ ਦੇ ਪੈਸੇ ਉਹ ਬਕਾਇਆ ਨੇ, ਉਹਨਾਂ ਦੇ ਓਲਡ ਪੈਨਸ਼ਨ ਸਕੀਮ ਦਾ ਝੂਠ ਬੋਲਿਆ ਗਿਆ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ। 2004 ਤੋਂ ਪੁਰਾਣੀ ਪੈਨਸ਼ਨ ਬੰਦ ਹੈ। ਹਿਮਾਚਲ ਦੇ ਇਲੈਕਸ਼ਨ ਵਿੱਚ ਕੇਜਰੀਵਾਲ ਔਰ ਭਗਵੰਤ ਮਾਨ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦੇਣ ਲੱਗੇ ਹਾਂ, ਲੇਕਿਨ 2 ਸਾਲ, 1.5 ਸਾਲ ਹੋ ਗਏ, ਤੁਹਾਡੇ ਨਾਲ ਝੂਠਾ ਵਾਅਦਾ, ਜਿਵੇਂ ਕਿ ਔਰਤਾਂ ਨਾਲ ਝੂਠਾ ਵਾਅਦਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਓਲਡ ਪੈਨਸ਼ਨ ਸਕੀਮ ਦਾ ਵੀ ਝੂਠਾ ਵਾਅਦਾ। ਮੇਰੇ ਵੀਰੋ ਭੈਣੋ, ਮੈਂ ਦਿੜਬੇ ਹਸਪੀਟਲ 'ਚ ਗਿਆ, ਇਹ ਕਹਿੰਦੇ ਨੇ ਨਾ ਹੈਲਥ ਮਾਡਲ, ਐਜੂਕੇਸ਼ਨ ਮਾਡਲ, ਜਿਹੜੇ ਹਸਪਤਾਲ ਵਿੱਚ ਲਾਈਵ ਖੜੇ ਹੋ ਕੇ ਉੱਥੇ ਕਾਂ ਬੋਲਦੇ ਦਿਖਾਏ, ਐਮਰਜੈਂਸੀ ਦਾ ਕਮਰਾ ਉਜੜਿਆ ਪਿਆ, ਉੱਥੇ 52 ਪੋਸਟਾਂ ਡਾਕਟਰਾਂ ਦੀਆਂ, ਫਾਰਮਾਸਿਸਟਾਂ ਦੀਆਂ, ਨਰਸਾਂ ਦੀਆਂ, ਜਦ ਤੋਂ ਉੱਥੇ ਨੌਕਰੀ ਸਿਰਫ ਕਰ ਰਹੇ ਨੇ 23-24 ਮੁਲਾਜ਼ਮ। 50% ਹਸਪਤਾਲਾਂ ਵਿੱਚ ਡਾਕਟਰ ਖਾਲੀ, ਫਾਰਮਾਸਿਸਟ ਖਾਲੀ। ਇਸੇ ਤਰ੍ਹਾਂ ਹੀ ਸਕੂਲਾਂ ਵਿੱਚ ਆ ਕੇ ਲਿਸਟ ਦਿੱਤੀ ਮੈਨੂੰ, ਸੰਗਰੂਰ ਦੇ 50% ਸਰਕਾਰੀ ਸਕੂਲਾਂ ਵਿੱਚ ਹੈੱਡਮਾਸਟਰ ਦੀਆਂ ਪੋਸਟਾਂ ਖਾਲੀ ਪਈਆਂ ਨੇ ਮੇਰੇ ਵੀਰੋ। ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਬਣਾਤਾ। ਸਾਡੇ ਬੱਚੇ ਨਸ਼ਿਆਂ ਵਿੱਚ ਜਾ ਰਹੇ ਨੇ, ਚਿੱਟੇ ਦੇ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਬਣਾਤਾ। ਸਾਡਾ ਸੰਗਰੂਰ ਦਾ ਪਾਣੀ ਧਰਤੀ ਹੇਠਲਾ ਦਰਿਆਵਾਂ 'ਚ ਆਣ ਕੇ ਜੋ ਇੰਡਸਟਰੀਅਲ ਵੇਸਟ, ਗੰਦ, ਜ਼ਹਿਰ ਪਿਆ, ਘੱਗਰ ਦਰਿਆ ਸਮੇਤ ਸਤਲੁਜ, ਸਾਰੇ ਮਾਲਵੇ ਦਾ ਪਾਣੀ ਥੱਲੇ ਜ਼ਹਿਰ ਬਣ ਕੇ ਕੈਂਸਰ ਫੈਲ ਗਿਆ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ। ਇਹਨਾਂ ਦੇ ਮੰਤਰੀ ਅਸ਼ਲੀਲ ਵੀਡੀਓ 'ਚ ਫੜੇ ਗਏ। ਆ ਬਲਕਾਰ ਸਿੰਘ ਕਟਾਰੂਚੱਕ ਦੀ ਵੀਡੀਓ ਰਾਜਪਾਲ ਨੇ ਭੇਜੀ ਇਹਨੂੰ ਭਗਵੰਤ ਨੂੰ, ਫਿਰ ਵੀ ਕਹੀ ਜਾਂਦੇ ਅਸੀਂ ਬੜੇ ਕੱਟੜ ਇਮਾਨਦਾਰ ਆ। ਇਹ ਝੂਠਿਆਂ ਦੀ ਸਰਕਾਰ, ਇਹ ਫਰਜ਼ੀ ਇਨਕਲਾਬੀਆਂ ਦਾ ਵਾੜਾ, ਇਹ ਬੰਧੂਆ ਮਜ਼ਦੂਰਾਂ ਦਾ ਇਹ ਇੱਕ ਜਮਾਵੜਾ, ਇਹ ਤੁਹਾਡੇ ਨਹੀਂ ਗੇ ਮੇਰੇ ਵੀਰੋ, ਇਹ ਕੇਜਰੀਵਾਲ ਦੇ ਬੱਚੇ ਨੇ। ਔਰ ਜਿਹੋ ਜੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ, ਉਹ ਸਾਰੇ ਭ੍ਰਿਸ਼ਟਾਚਾਰ ਵਿੱਚ, ਸ਼ਰਾਬ ਘੁਟਾਲਿਆਂ ਵਿੱਚ ਫਸੇ ਹੋਏ ਨੇ। ਕਰੋੜਾਂ ਰੁਪਿਆ ਦਾ, ਹਜ਼ਾਰਾਂ ਕਰੋੜਾਂ ਰੁਪਏ ਦੇ ਘੁਟਾਲਿਆਂ 'ਚ ਸੁਪਰੀਮ ਕੋਰਟ ਨੇ ਇਹਨਾਂ ਦੀਆਂ ਜ਼ਮਾਨਤਾਂ ਉੱਤੇ ਤੱਕ ਰਿਜੈਕਟ ਕਰਤੀਆਂ। ਕੇਜਰੀਵਾਲ ਚੰਦ ਦਿਨ ਦਾ ਮਹਿਮਾਨ, ਇਲੈਕਸ਼ਨਾਂ ਕਰਕੇ ਇੰਟਰਿਮ ਬੇਲ ਮਿਲੀ ਆ, ਵਾਪਸ ਜਾਵੇਗਾ। ਜਿੱਦਣ ਪੰਜਾਬ ਦੇ ਸ਼ਰਾਬ ਘੁਟਾਲੇ ਦੀ ਸੀਬੀਆਈ ਜਾਂਚ ਹੋਵੇਗੀ, ਸਭ ਫੜੇ ਜਾਣਗੇ, ਸਾਰੇ ਫੜੇ ਜਾਣਗੇ, ਉਹ ਸਾਰੇ ਫੜੇ ਜਾਣਗੇ। ਉਹ ਇੱਕ ਪੈਸਾ ਚੀਮੇ ਨੇ, ਭਗਵੰਤ ਮਾਨ ਨੇ ਉਦਾਂ ਹੀ ਖਾਧਾ ਜਿਵੇਂ ਕੇਜਰੀਵਾਲ ਨੇ ਸ਼ਰਾਬ ਘੁਟਾਲੇ 'ਚ ਖਾਧਾ। ਹੁਣ ਮੇਰਾ ਗਲਾ ਸਾਥ ਨਹੀਂ ਦਿੰਦਾ, ਪਿੰਡਾਂ 'ਚ ਜਾਣਾ, ਬਰਨਾਲੇ ਤੇ ਰੋਡ ਸ਼ੋਅ ਜਾਣਾ, 9 ਵਜੇ ਮੈਂ ਮਲੇਰਕੋਟਲੇ ਦੇ ਇੱਕ ਜਲਸੇ ਵਿੱਚ ਪਹੁੰਚਣਾ, ਇਸ ਲਈ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਚੋਣ ਨਿਸ਼ਾਨ ਮੇਰਾ ਹੱਥ ਪੰਜਾ ਹੈ। ਜਿਹੜਾ ਤੁਸੀਂ ਨਰੇਗਾ ਦਾ ਕਹਿ ਰਹੇ, ਪੰਨਵਾ ਜੀ ਦੱਸਤਾ, 300 ਤੋਂ 400 ਦਿਹਾੜੀ ਕੀਤੀ ਜਾਏਗੀ, 100 ਦੀ ਜਗ੍ਹਾ 200 ਦਿਹਾੜੀਆਂ ਕੀਤੀਆਂ ਜਾਣਗੀਆਂ। ਸਾਡੇ ਕਿਸਾਨਾਂ ਨੂੰ ਕਈ ਫਸਲਾਂ ਦੇ ਐਮਐਸਪੀ ਦੀ ਸਾਡੇ ਕਾਂਗਰਸ ਦੇ ਵਰਕਰਸ ਨੇ ਬਹੁਤ ਕੰਮ ਕੀਤਾ ਔਰ ਨਾਲ ਨਾਲ ਮੈਨੂੰ ਅਕਾਲੀ ਦਲ ਦੇ ਬਹੁਤ ਚੰਗੇ ਲੋਕਾਂ ਨੇ ਸਿਰ ਤੇ ਹੱਥ ਰੱਖ ਰੱਖ ਕੇ ਕਿਹਾ ਕਿ ਅਸੀਂ ਸਾਰੀ ਜ਼ਿੰਦਗੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਰ ਤੇਰੇ ਕੰਮ ਨੂੰ ਅਸੀਂ ਵੋਟ ਅਵੱਸ਼ ਪਾਵਾਂਗੇ। ਝਾੜੂ ਵਾਲੇ ਵੀ ਕਹਿ ਰਹੇ ਨੇ, ਸਾਡੇ ਕਿਸਾਨ ਆਗੂ ਵੀ ਕਹਿ ਰਹੇ ਨੇ, ਸਾਡੇ ਕਮਿਊਨਿਸਟ ਆਗੂ ਵੀ ਕਹਿ ਰਹੇ ਨੇ। ਸੋ ਮੈਨੂੰ ਬਹੁਤ ਜ਼ਿਆਦਾ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ ਵੋਟ ਪਾ ਰਹੇ।
ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਪ੍ਰਵਾਸੀਆਂ ਦੇ, ਅੱਜ ਵੀ ਤੁਸੀਂ ਕਿਹਾ ਵੀ ਪ੍ਰਵਾਸੀਆਂ ਨੂੰ ਰਸਤਾ, ਪਰ ਉਹਦੇ ਬਾਰੇ ਕਿਉਂ ਹਾਈਲਾਈਟ ਕੀਤੇ?
ਨਹੀਂ, ਉਹ ਇਦਾਂ ਸੀਗਾ ਕਿ ਉਹ ਪ੍ਰਧਾਨ ਮੰਤਰੀ ਸਾਹਿਬ ਨੇ ਸਾਰਾ ਗੱਲ ਤਰੋੜ ਮਰੋੜ ਕੇ ਪੇਸ਼ ਕੀਤੀ।
ਉਹਨਾਂ ਨੇ ਕਿਹਾ ਕਿ पंजाब में कांग्रेस का एक नेता ये कह रहा है कि बिहारियों का बहिष्कार करो, बॉयकॉट करो। ਮੈਂ ਕਦੀ ਬਿਹਾਰ ਵਰਡ ਨਹੀਂ ਯੂਜ਼ ਕੀਤਾ, ਨਾ ਮੈਂ ਬॉयਕॉਟ ਯੂਜ਼ ਕੀਤਾ। ਮੈਂ ਤਾਂ ਇਹ ਕਹਿੰਦਾ ਸੀਗਾ ਕਿ ਕੋਈ ਵੀ ਗੈਰ ਪੰਜਾਬੀ ਅਗਰ ਪੰਜਾਬ 'ਚ ਆਉਂਦਾ, ਉਹ ਜੀ ਸਦਕੇ ਆਵੇ, ਪਰ ਕਿਸੇ ਗਿਣਤੀ ਮਿਣਤੀ ਤਾਂ ਹੋਈਏ। ਅਸੀਂ ਇੱਕ ਲਾਅ ਕੋਟ ਕੀਤਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੇ ਉੱਤੇ। ਹਿਮਾਚਲ ਪ੍ਰਦੇਸ਼ ਨੇ 1972 ਚ ਕਾਨੂੰਨ ਬਣਾ ਲਿਆ ਕਿ ਆਹ ਸ਼ਰਤਾਂ ਪੂਰੀਆਂ ਕਰ ਦਿਓ ਤੇ ਕੋਈ ਵੀ ਗੈਰ ਹਿਮਾਚਲੀ ਸਾਡੇ 'ਚ ਆ ਸਕਦਾ। ਬਸ ਉਹੀ ਕਾਨੂੰਨ ਮੈਂ ਸੰਧਵਾਂ ਨੂੰ ਪਿਛਲੇ 1.5 ਸਾਲ ਦਾ ਲਿਖ ਕੇ ਦਿੱਤਾ ਹੋਇਆ, ਪਰ ਕਿਉਂਕਿ ਕੇਜਰੀਵਾਲ ਤੇ ਜਿਹੜੇ ਰਾਘਵ ਚੱਢਾ ਵਗੈਰਾ ਗੈਰ ਪੰਜਾਬੀਆਂ ਦਾ ਰਾਜ ਆ, ਉਹ ਇਹਨੂੰ ਬਣਾਉਣ ਨਹੀਂ ਦਿੰਦੇ। ਉਹਦੇ 'ਚ ਕੁਝ ਵੀ ਗਲਤ ਨਹੀਂ ਕੀਤਾ। ਉਹਦੇ 'ਚ ਮੈਂ ਕੱਲਾ ਕੱਲਾ ਹਿਮਾਚਲ ਨਹੀਂ, ਗੁਜਰਾਤ ਵਿੱਚ ਵੀ ਕਾਨੂੰਨ ਆ, ਹੁਣ ਉੱਤਰਾਖੰਡ 'ਚ ਵੀ ਉਹੀ ਕਾਨੂੰਨ ਆ, ਉਹੀ ਕਾਨੂੰਨ ਮੈਂ ਮੰਗ ਰਿਹਾ। ਔਰ ਮੋਦੀ ਸਾਹਿਬ ਭੁੱਲ ਗਏ ਕਿ ਉਹ ਤਾਂ ਚਲੋ ਮੇਰੇ ਤੇ ਇਲਜ਼ਾਮ ਲਾਜੀ ਲਾ ਰਹੇ ਨੇ, ਉਹਨਾਂ ਨੇ ਕੱਛ ਦੇ ਇਲਾਕੇ ਵਿੱਚੋਂ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਜਾੜ ਦਿੱਤਾ ਵਾ। ਲਾਲ ਬਹਾਦਰ ਸ਼ਾਸਤਰੀ ਜੀ ਨੇ 1960 ਦੇ ਦਹਾਕੇ ਵਿੱਚ ਉੱਥੇ ਲੱਖਾਂ ਕਿੱਲੇ ਜ਼ਮੀਨ ਜੰਗਲਾਂ ਦੀ ਸਿੱਖਾਂ ਨੂੰ ਆਵਾਜ਼ ਮਾਰੀ, ਪੰਜਾਬੀਆਂ ਨੂੰ, ਕਿ ਆ ਕੇ ਆਬਾਦ ਕਰੋ। ਇਹਨਾਂ ਨੇ ਉੱਥੇ ਪਹੁੰਚ ਕੇ 60 ਦੇ ਦਹਾਕੇ ਤੋਂ ਮਿਹਨਤ ਕਰਕੇ ਜੰਗਲ ਪੱਟ ਕੇ ਆਬਾਦ ਕਰਕੇ ਜ਼ਮੀਨ ਜਦੋਂ ਵਾਹੁਣ ਯੋਗ ਹੋ ਗਈ, ਅੱਜ ਤੋਂ 4 ਸਾਲ ਪਹਿਲਾਂ ਉਹਨਾਂ ਦੀ ਮਾਲਕੀ ਰੱਦ ਕਰਤੀ। ਉਹ ਹਾਈ ਕੋਰਟ ਗਏ, ਬਹਾਲ ਹੋ ਗਈ। ਬੀਜੇਪੀ ਦੀ ਗੁਜਰਾਤ ਸਰਕਾਰ ਸੁਪਰੀਮ ਕੋਰਟ ਨੂੰ ਫਿਰ ਚੁਣੌਤੀ ਦਿੱਤੀ ਔਰ ਹੁਣ ਮਾਮਲਾ ਸੁਪਰੀਮ ਕੋਰਟ ਪੈਂਡਿੰਗ ਆ। ਮੈਨੂੰ ਕਹਿੰਦੇ ਕਿ ਮੈਂ ਬਿਹਾਰੀਆਂ ਨੂੰ ਰੋਕ ਰਿਹਾ, ਜਦ ਕਿ ਆਪ ਉੱਥੇ ਵਸੇ ਹੋਏ ਸਿੱਖਾਂ ਨੂੰ, ਕਿਸਾਨਾਂ ਨੂੰ ਕੱਛ ਦੇ ਇਲਾਕੇ ਚੋਂ, ਗੁਜਰਾਤ ਵਿੱਚੋਂ ਕੱਢਿਆ ਜਾ ਰਿਹਾ। ਸੋ ਅਸਲ ਸੱਚ ਇਸ ਕਹਾਣੀ ਦਾ ਇਹ ਹੈ।
ਬਿਲਕੁਲ, ਸਭ ਫੜੇ ਜਾਣਗੇ, ਇੱਕ ਸਪੀਚ ਤੁਸੀਂ ਇਹ ਕਹਿ ਰਹੇ ਸੀ।
ਉਹ ਫੜੇ ਜਾਣਗੇ ਕਿਉਂਕਿ ਜਿਹੜਾ ਸ਼ਰਾਬ ਦਾ ਘੁਟਾਲਾ ਹੈ ਨਾ, ਉਹ ਦਿੱਲੀ ਦਾ ਜਿਹੜਾ ਸ਼ਰਾਬ ਘੁਟਾਲਾ, ਉਹੀ ਪਾਲਿਸੀ, ਉਹੀ ਖਿਡਾਰੀ, ਉਹੀ ਕਮਿਸ਼ਨ, ਉਹੀ ਸ਼ਰਤਾਂ ਪੰਜਾਬ ਦੀ ਸ਼ਰਾਬ ਪਾਲਿਸੀ 'ਚ ਵੀ ਹੈ। ਔਰ ਸੀਬੀਆਈ ਆਲਰੇਡੀ ਕੁਝ ਆਈਏਐਸ ਅਫਸਰਾਂ ਦੇ ਬਿਆਨ ਲੈ ਚੁੱਕੀ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਸ਼ਾਰਟਲੀ ਸੀਬੀਆਈ ਦੀ ਜਾਂਚ ਹੋਵੇਗੀ ਔਰ ਇਹ ਜਿਹੜਾ ਐਕਸਾਈਜ਼ ਮਿਨਿਸਟਰ ਹੈ ਔਰ ਚੀਫ ਮਿਨਿਸਟਰ ਜਿੱਦਾਂ ਦਿੱਲੀ 'ਚ ਫੜੇ ਗਏ ਨੇ, ਇਹ ਉੱਥੇ ਫੜੇ, ਤਾਂ ਮੈਂ ਕਹਿੰਦਾ ਕਿ ਸਾਰੇ ਫੜੇ ਜਾਣਗੇ, ਸਾਰੇ ਫੜੇ ਜਾਣਗੇ।
ਖਹਿਰਾ ਸਾਹਿਬ, ਪੰਜਾਬ ਤੋਂ ਸਮਝੌਤਾ ਹੈ ਆਪ ਦਾ।
ਕੈਬਨਿਟ ਮਿਨਿਸਟਰ ਦੋ ਦੋ ਦੀ ਵੀਡੀਓ ਬਾਹਰ ਵਾਇਰਲ ਹੋ ਰਹੀਆਂ ਨੇ, ਫਿਰ ਵੀ ਕਾਰਵਾਈ ਨਾ ਹੋਣਾ,
ਖਹਿਰਾ ਸਾਹਿਬ,
ਇਹ ਬਸ ਇਹ ਢੀਠ ਹੀ ਹੁੰਦੇ ਜੀ, ਢੀਠਪੁਣਾ, ਚੌੜੀਆਂ ਛਾਤੀਆਂ ਕਰਕੇ ਬੇਸ਼ਰਮ ਬੰਦੇ ਤੁਰੇ ਫਿਰਦੇ ਨੇ।
ਭ੍ਰਿਸ਼ਟਾਚਾਰੀਆਂ ਨੂੰ ਲੈ ਕੇ ਮੁੱਦੇ।
ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਲੋਕਾਂ ਦੀ ਕਚਹਿਰੀ ਵਿੱਚ ਨੰਗੇ ਹੋ ਰਹੇ ਨੇ।
ਸਰ, ਫਾਈਟ ਕਿਹਦੇ ਨਾਲ ਹੈ?
ਖਹਿਰਾ ਸਾਹਿਬ, ਆਪ ਹੈ ਜਿਹੜੀ ਇੰਡੀਆ ਗੱਠਜੋੜ ਦਾ ਹਿੱਸਾ ਹੈ, ਸਿਰਫ ਪੰਜਾਬ ਦੇ ਵਿੱਚ ਹੀ ਤੁਹਾਡਾ ਸਮਝੌਤਾ ਨਹੀਂ ਹੈਗਾ, ਬਾਕੀ ਦੇਸ਼ ਦੇ ਵਿੱਚ ਹੈ। ਤਾਂ ਇਹ ਕਿਵੇਂ ਪੋਸੀਬਿਲਿਟੀ ਹੈ ਵੀ ਮਤਲਬ ਜੇ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਸਭ ਫੜੇ ਜਾਣਗੇ ਵਾਲਾ ਕਿਵੇਂ ਹੋਊਗਾ ਜੀ?
ਉਹ ਤਾਂ ਫੜ ਕੇ ਦਿਖਾਵਾਂਗੇ ਨਾ ਅਸੀਂ। ਪੰਜਾਬ ਸਰਕਾਰ ਜਿਹੜੀ ਸਾਡੀ ਸਰਕਾਰ ਬਣਨੀ ਆ, ਇੱਕ ਮਿੰਟ ਠਹਿਰ ਜਾਓ, ਉਹਨੂੰ ਤਾਂ ਨਹੀਂ ਕੋਈ ਰੋਕ ਸਕੂਗਾ।
ਜਦੋਂ ਆਪ
ਜਿੱਦਾਂ ਭਗਵੰਤ ਮਾਨ ਨੇ ਕਾਂਗਰਸ ਦੇ ਲੋਕਾਂ ਨੂੰ ਫੜ ਕੇ ਅੰਦਰ ਦਿੱਤਾ, ਗੱਠਜੋੜ 'ਚ ਵੀ ਦਿੱਤਾ ਵਾ। ਇਸ ਕਰਕੇ ਇਹ ਕੋਈ ਗੱਲ ਨਹੀਂ ਗੀ। ਔਰ ਗੱਠਜੋੜ ਕਿਤੇ ਰੋਕਦਾ ਨਹੀਂਗਾ ਕਿ ਕਰਪਸ਼ਨ ਨੂੰ ਨਾ ਫੜੋ।
ਇਹ ਤਾਂ ਬੇਨਕਾਬ ਕਰਨੇ ਹੀ ਕਰਨੇ ਆ, ਔਰ ਜਿਹੜਾ ਇਹਨਾਂ ਨੇ ਝੂਠੇ ਪਰਚੇ ਦਰਜ ਕੀਤੇ ਸਾਡੇ ਸਰਪੰਚਾਂ ਦੇ, ਉਹਦਾ ਵੀ ਹਿਸਾਬ ਦੇਣਾ ਪਊ।
ਮੀਤ ਹੇਅਰ ਕਹਿੰਦੇ ਵੀ 28 ਤਰੀਕ ਤੱਕ ਉਹ ਕਹਿੰਦਾ ਵੀ ਚਲੇ ਜਾਣਗੇ, ਪੈਸੇ ਲੈ ਲਓ, ਇਹ ਕਿਰਾਏ ਤੇ ਬੈਠੇ ਨੇ, ਉਹ ਰੋਜ਼ ਸਪੀਚ ਦਿੰਦੇ ਨੇ ਪਿੰਡਾਂ 'ਚ।
ਮੀਤ ਹੇਅਰ ਜਿਹੜਾ ਹੈ ਉਹ ਕੇਜਰੀਵਾਲ ਦਾ ਬੱਚਾ, ਮੈਂ ਹੈਗਾ ਉਸ ਬਾਜਾਂ ਵਾਲੇ ਦਾ ਬੱਚਾ। ਸਾਡੇ ਤੇ ਉਹਦੇ ਜ਼ਮੀਨ ਅਸਮਾਨ ਦਾ ਫਰਕ ਆ। ਉਲਟਾ ਇਹ ਬੰਦੇ ਜਿਹੜੇ ਨੇ, ਇਹ ਫਰਜ਼ੀ ਇਨਕਲਾਬੀ ਨਿਕਲੇ ਨੇ, ਇਹਨਾਂ ਦਾ ਝੂਠ ਫੜਿਆ ਜਾ ਚੁੱਕਾ ਵਾ। ਮੇਰੇ ਬਾਰੇ ਕੱਲਾ ਕੱਲਾ ਬੱਚਾ ਜਾਣਦਾ, ਔਰ ਮੈਨੂੰ ਮੇਰਾ ਖਿਆਲ ਹੈ ਮੈਂ 400 ਤੋਂ ਉੱਤੇ ਪਿੰਡ ਸਫ਼ਰ ਕਰ ਲਿਆ, ਕਿਸੇ ਇੱਕ ਬੰਦੇ ਨੇ ਵੀ ਬਾਹਰਲੇ ਦੀ ਗੱਲ ਨਹੀਂ ਕਹੀ ਕਿ ਖਹਿਰਾ ਬਾਹਰੋਂ ਆਇਆ। ਮੀਤ ਹੇਅਰ ਇਹ ਦੱਸੇ ਕਿ ਰਾਘਵ ਚੱਢਾ ਤੇ ਸੰਦੀਪ ਪਾਠਕ ਜਿਹੜੇ ਰਾਜ ਸਭਾ ਦੇ ਮੈਂਬਰ ਬਣਾਏ ਨੇ, ਕੀ ਉਹ ਤੇਰੇ ਘਰ ਪੈਦਾ ਹੋਏ ਸੀਗੇ ਜਾਂ ਸਤੌਜ ਵਿੱਚ ਵੱਡੇ ਹੋਏ ਨੇ? ਉਹ ਗੈਰ ਪੰਜਾਬੀਆਂ ਨੂੰ ਲੈ ਕੇ ਸਾਡੇ ਸਿਰ ਤੇ ਬਿਠਾਤਾ, ਜਿਨ੍ਹਾਂ ਨੂੰ ਪੰਜਾਬੀ ਦਾ ਇੱਕ ਸ਼ਬਦ ਨਹੀਂ ਆਉਂਦਾ, ਜਿਹੜੇ ਪੰਜਾਬ ਲਈ ਕਦੀ ਬੋਲੇ ਨਹੀਂਗੇ, ਤੇ ਉਲਟਾ ਸਾਨੂੰ ਬਾਹਰਲੇ ਦੱਸਦਾ। ਇਹ ਤਾਂ ਲੋਕੀ ਜਵਾਬ ਦੇਣਗੇ। ਚਾ 1 ਤਰੀਕ ਨੂੰ ਕਰਾਰਾ ਜਵਾਬ ਠੋਕ।